ਲੈ ਸੱਜਣੋ, ਪਿੰਡ ਬੱਛੂਆਣਾ, ਤਹਿਸੀਲ ਬੁਢਲਾਡਾ ਮੰਡੀ ਤੇ ਜ਼ਿਲ੍ਹਾ ਮਾਨਸਾ ਤੋਂ ਨਾ ਝੋਟੀਆਂ ਤਿੰਨ ਲੱਗੀਆਂ ਦਿਖਾਉਣ। ਇਹ ਮੰਨ ਲਓ ਵੀ ਚੰਗੇ ਰਿਕਾਰਡ ਵਾਲੀਆਂ, ਚੰਗੇ ਦੁੱਧ ਵਾਲੀਆਂ, ਬਹੁਤ ਕਮਾਲ ਦੀਆਂ ਮੱਝਾਂ ਬਾਈ ਕੋਲ ਦਿਖਾਉਣ ਲੱਗੀਆਂ। ਤਿੰਨੇ ਗੱਭਣ ਨੇ ਤੇ ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ। ਕੰਮ ਇਹ ਸੱਜਣ ਦਾ ਹੈਗਾ ਵਪਾਰ ਦਾ ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਆਜੋ ਜੀ। ਹੋਰ ਕੀ ਹਾਲ ਆ ਬਾਈ?
ਠੀਕ ਹੈ ਬਾਈ, ਵਧੀਆ ਵਧੀਆ ਵਧੀਆ।
ਚੜ੍ਹਦੀ ਕਲਾ। ਨਾਮ ਤੇ ਨੰਬਰ ਬੋਲ ਦਿਓ ਜੀ।
ਨੌ ਬਾਈ ਲੱਖੂ ਹੈਗਾ।
ਫੋਨ ਨੰਬਰ ਜੀ।
ਫੋਨ ਨੰਬਰ ਸਤਾਨਵੇਂ ਸੱਤ ਸੌ ਚੁਰਾਨਵੇਂ ਬਿਆਸੀ ਜ਼ੀਰੋ ਸੱਤਰ
ਹਾਂਜੀ, ਸਤਾਨਵੇਂ ਸੱਤ ਚੁਰਾਨਵੇਂ ਬਿਆਸੀ ਜ਼ੀਰੋ ਸੱਤਰ।
ਬਿਆਸੀ ਜ਼ੀਰੋ ਸੱਤਰ ਜੀ, ਜ਼ੀਰੋ ਸੱਤਰ। ਹਾਂ, ਕੰਮ ਵਪਾਰ ਦਾ ਬਾਈ, ਬਸ ਢਾਈ ਕੁ ਸਾਲ ਹੋਏ ਨੇ ਬਾਈ।
ਕੰਮ ਲੱਖੂ ਵਪਾਰ ਦੀ ਆ। ਕਿੰਨਾ ਕੁ ਪੁਰਾਣਾ? ਠੀਕ ਹੈ ਗੱਲ, ਚੱਲਦਾ ਲੋਟ।
ਹਾਂ, ਵਧੀਆ ਚੱਲੀ ਜਾਂਦਾ ਬਾਈ, ਕਿਰਪਾ ਬਾਬੇ ਦੀ।
ਠੀਕ ਹੈ ਗੱਲ। ਆ ਲੱਭੀ ਕੇਰਾਂ ਘੁਮਾਓ ਤਿੰਨਾਂ ਦੇ ਕੈਮਰਾ। ਝੋਟੀਆਂ ਪੂਰੀਆਂ ਸਾਫ ਸੁਥਰੀਆਂ ਨੇ ਨਾ, ਸੌ ਦਾ ਸੌ ਆ ਗਈਆਂ ਹਰੇਕ ਪੱਖ ਤੋਂ।
ਹਾਂ
ਤੇ ਸ਼ੁਰੂਆਤ ਕਰ ਲਾਂਗੇ ਇੱਕ ਨੰਬਰ ਵਾਲੀ ਝੋਟੀ ਤੋਂ। ਇਹ ਇੱਥੋਂ ਮਾਰਦੀ ਕੈਮਰਾ, ਇੱਥੋਂ ਆ ਗਈ ਗੱਬਣ, ਪਰ ਆ ਸਿਸਟਮ ਬਹੁਤ ਚੰਗਾ ਥੱਲੇ ਦਾ ਨਾ, ਸੁਭਾਅ ਦੀ ਠੰਡੀ ਲੱਗਦੀ ਆ।
ਹਾਂ ਬਾਈ,
ਥਣ ਇਹ ਮੰਨ ਲਓ ਵੀ ਪੂਰਾ ਗੈਪ ਤੇ ਨੇ, ਤਸੱਲੀ ਕਰਾ ਦੇ। ਤੇ ਇੱਥੋਂ ਮਾਰਦੇ ਗਾਂਹ ਵਾਲੇ ਬੰਨਿਓ ਕੈਮਰਾ, ਪੂਰੀ ਐਨ ਤਸੱਲੀ ਕਰਾ ਦੇ ਹਰੇਕ ਪੱਖ ਤੋਂ। ਤੇ ਇੱਥੋਂ ਮਾਰਦੀ ਫੇਸ ਤੇ ਕੈਮਰਾ। ਸੂਆ ਲੱਖੂ?
ਸੂਆ ਦੂਜਾ ਬਾਈ।
ਆਇਆ ਆਇਆ ਜੋਬਰਾ, ਤੋਰ ਖੋਲ ਕੇ। ਸੂਆ ਦੂਜਾ ਤੇ ਬਾਕੀ ਥਣ ਲੇਵੇ ਦੀ ਮੈਂ ਤੁਹਾਨੂੰ ਇਹ ਕਹੂੰਗਾ ਪੂਰੀ ਸਾਫ਼ ਆ ਗਈ। ਨਹੀਂ ਕਈ ਭਰਾ ਲੱਖੂ ਕਹਿੰਦਾ ਵੀ ਹਰਿਆਣੇ 'ਚ ਬਾਹਲੇ ਟੌਪ ਦੀਆਂ ਨੇ, ਮੈਂ ਕਹਿੰਦਾ ਬਾਹਲੇ ਟੌਪ ਦੀਆਂ ਯਾਰ ਇੱਥੇ ਵੀ ਖੜੀਆਂ ਹਨਾ।
ਨਾ ਬਾਈ, ਆਪਣੇ ਵੀ ਬਹੁਤ ਚੰਗਾ ਮਾਲ।
ਆ ਮਾਲ ਲੱਖੂ ਕਹਿੰਦਾ ਇੱਥੇ ਵੀ ਬੜਾ ਟੌਪ ਦਾ। ਇੱਥੋਂ ਕਰ ਸਕਦੇ ਹੋ ਚੈੱਕ। ਸਿੰਗ ਬਿਲਕੁਲ ਬੰਦ। ਲੈ ਚੱਲ ਲੈ ਚੱਲ ਲੈ ਚੱਲ, ਤੋਰ ਦੇ ਕਹਿੰਦੀ, ਤੋਰ ਦੇ ਤੋਰ ਦੇ। ਦਿਨ ਕਿੰਨੇ ਕੱਢ ਦੂ ਲੱਖੂ?
ਦਿਨ ਬਾਈ ਚਾਰ ਕੁ ਦਿਨ ਕੱਢੂਗੀ ਹਲੇ।
ਚਾਰ ਕੁ ਦਿਨ। ਆ ਲੈ ਚੱਲ ਉਧਰਲੇ ਬੰਨੇ। ਆ ਦਿਨ ਬਾਈ ਕਹਿੰਦਾ ਲਗਭਗ ਚਾਰ ਕੱਢ ਦੂ। ਤੇ ਬਾਕੀ ਇੱਥੇ ਤੋਂ ਨਾ ਕੱਟੀ ਦੀ ਲੰਬਾਈ ਚੈੱਕ ਕਰ ਸਕਦੇ ਹੋ, ਲੰਬੀ ਵੀ ਫੁੱਲ ਆ ਗਈ ਤੇ ਹਾਈਟ ਵੀ ਚੰਗੀ ਆ। ਤੇ ਬਾਕੀ ਖਾਸ ਗੱਲ ਇਹਦੀ ਇਹ ਰਹੂਗੀ ਵੀ ਥੱਲੇ ਦੀ ਬਿਲਕੁਲ ਸਾਫ਼ ਆ ਗਈ। ਉਧਰਲੇ ਬੰਨਿਓ ਘੁਮਾ ਲਾ। ਤਿੰਨ ਤੋਂ ਚਾਰ ਦਿਨ ਬਾਈ ਕਹਿੰਦਾ ਪੈਂਡਿੰਗ ਨੇ। ਸੂਆ ਦੂਜਾ ਬਾਈ, ਕਿੰਨਾ ਦੁੱਧ ਦਿੱਤਾ ਪਹਿਲਾਂ ਨੇ?
ਸੂਆ ਦੂਜਾ ਬਾਈ। ਪਹਿਲਾਂ ਨੇ ਬਾਈ ਪੰਦਰਾਂ ਲੀਟਰ ਕੱਢਿਆ।
ਪੰਦਰਾਂ ਲੀਟਰ।
ਹਾਂ, ਬਾਹਲੀ ਕੂਨੀ ਝੋਟੀ ਆ ਬਾਈ।
ਤੇ ਸੁਭਾਅ ਦੀ ਬਹੁਤ ਠੰਡੀ ਆ ਨਾ। ਆ ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ, ਲੰਬੀ ਵੀ ਫੁੱਲ ਆ ਗਈ ਤੇ ਬਾਕੀ ਥੱਲਿਓਂ ਗੈਪ ਵੀ ਮੈਂ ਕਹੂੰਗਾ ਫੁੱਲ ਗੈਪ ਆ ਗਿਆ।
ਹਾਂ
ਤੇ ਆਰਡਰ ਲੱਖੂ ਫਿਰ ਮੌਕੇ ਤੋਂ ਜਿਵੇਂ ਆਪਾਂ ਕਹਿ ਦਿੰਦੇ ਵੀ ਲਾ ਦੂਗੀ ਭੂੰਗ ਵਾਲਾ ਸਿਸਟਮ ਆ।
ਹਾਂ, ਜਮਾ ਬਾਈ ਸੂਲ ਤੱਕ ਆਰਡਰ ਲਾਉਂਦੀ ਹੈਗੀ ਧੁੰਨੀ ਤੋਂ ਲੈ ਕੇ।
ਆ ਜਿੰਨੀ ਚੌੜੀ ਬਾਡੀ ਓਨੀ ਚੌੜਾ ਮੈਂ ਕਹੂੰਗਾ ਇਹਦਾ ਆਰਡਰ ਆ ਗਿਆ। ਲੱਭੀ ਇੱਥੋਂ ਕਰਾ ਦੀ ਚੈੱਕ। ਤੇ ਸੁਭਾਅ ਦੀ ਠੰਡੀ ਆ ਤੇ ਇੱਥੋਂ ਚੈੱਕ ਕਰਾ ਦੀ। ਜਿਵੇਂ ਜਿਵੇਂ ਮੈਂ ਕਹੂੰਗਾ ਵੀ ਤਿਆਰੀ ਕਰੂਗੀ, ਸ਼ੂ ਤੱਕ ਦਾ ਲੇਵਾ ਬਣਾ ਦੂ, ਅੱਗੇ ਪਿੱਛੇ ਵਾਲਾ ਲੇਵਾ ਰੱਖੂਗੀ। ਇੱਥੋਂ ਸਾਰੀ ਕੱਟੀ ਦਿਖਾ ਦੀ।
ਹਾਂ,
ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ ਆ। ਤੇ ਕਿੰਨੇ ਪੈਸੇ ਲੈ ਲਾਂਗੇ ਅੱਜ ਇਹਦੇ ਜਮੀ?
ਇਹਦਾ ਬਾਈ ਭਾਅ ਤਾਂ ਕੁਛ ਕਰਾ ਲਓ, ਇੱਕ ਪੈਂਹਠ ਦੀ ਮੱਝ ਦੇ ਦਾਂਗੇ ਆਪਾਂ, ਪੈਂਹਠ ਦੀ।
ਹਾਂਜੀ, ਇੱਕ ਲੱਖ ਤੇ ਪੈਂਹਠ ਹਜ਼ਾਰ ਦੀ ਅੱਜ ਆਪਾਂ ਦੇ ਦਾਂਗੇ।
ਹਾਂ
ਮੁੱਲ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ।
ਹਾਂ, ਬਰੀਕ ਆ ਬਾਈ।
ਤੇ ਬਾਕੀ ਬਰੀਕ ਆ ਗਈ ਉੱਤੋਂ ਹਨਾ, ਮੋਟਾਪਣ ਜਾਂ ਨਹੀਂ ਹੈਗਾ ਕਿਤੇ ਵੀ। ਤੇ ਇਹ ਮੰਨ ਲਓ ਵੀ ਸੌ ਦਾ ਸੌ ਹੀ ਆ, ਜਿੰਨੀ ਕੁ ਹੈਗੀ ਆ ਖਰੀ ਆ ਜਮਾ।
ਹਾਂ ਬਾਈ, ਚੰਗੇ ਸੀਮਨ ਤੋਂ ਗੱਭਣ ਹੈ।
ਅਗਾੜੀ, ਹਾਂ ਅਗਾੜੀ ਵੀ ਇਹਦੀ ਚੰਗੀ ਨਿਕਲੂਗੀ ਤੇ ਬਾਕੀ ਪਛਾੜੀ ਦਾ ਬਿਨਾਂ ਸ਼ੱਕ ਇਹਨੇ ਚੰਗਾ ਦੁੱਧ ਪਾਏ ਦੇਣਾ।
ਹਾਂ
ਬਾਕੀ ਜਿਹੜਾ ਭਰਾ ਲੈ ਕੇ ਜਾਊਗਾ ਉਹਦੀ ਮੈਂ ਕਹੂੰਗਾ ਬਾਈ ਜ਼ਿਆਦਾ ਕਹਿ ਲਈਏ ਉਹਦੀ ਕੇਅਰ ਤੇ ਡਿਪੈਂਡ ਰਹੂਗਾ ਹਨਾ।
ਹਾਂ ਬਾਈ,
ਅੱਜ ਜੇ ਕੋਈ ਸ਼ੌਕੀਨ ਸੱਜਣ ਲੈ ਜਾਊਗਾ ਤਾਂ ਕਿਲੋ ਵੱਧ ਹੀ ਕਢਾ ਲੂ।
ਵੱਧ ਕਢਾ ਦੂ ਬਾਈ।
ਆ ਜੇ ਕੋਈ ਬਿਨਾਂ ਸਾਂਭ ਵਾਲਾ ਲੈ ਗਿਆ ਉਹ ਚਾਹੇ ਇਹਨੂੰ ਪੰਜ ਕਿਲੋ ਬੈਕ ਲੈ ਆਵੇ।
ਹਾਂ, ਤੇਰਾ
ਆ ਇਹ ਦੇ ਦਾਂਗੇ ਬਾਈ ਕਹਿੰਦਾ ਇੱਕ ਲੱਖ ਤੇ ਪੈਂਹਠ ਦੀ। ਜੇ ਲੱਖੂ ਕੋਈ ਤਿੰਨੇ ਲੈਂਦਾ ਹੋਇਆ ਉਦਾਂ ਦਾ ਕਰਦਾ ਕੰਸੈਸ਼ਨ ਤਿੰਨਾਂ ਚੋਂ।
ਤਿੰਨਾਂ ਦਾ ਵੀ ਕਰ ਦਾਂਗੇ ਬਾਈ,
ਠੀਕ ਆ ਗੱਲ। ਤੇ ਹੁਣ ਲੱਭੀ ਦੋ ਨੰਬਰ ਵਾਲੀ ਤੇ ਮਾਰਦੇ ਕੈਮਰਾ, ਤੋਰ ਦੋ ਗਿਆਨੀ ਜੀ ਖੋਲ ਕੇ ਵੀ। ਇਹਦਾ ਸੂਆ ਬਾਈ?
ਇਹਦਾ ਬਾਈ ਤੀਜਾ ਸੂਆ।
ਤੀਜਾ ਸੂਆ।
ਹਾਂ
ਆ ਨਹੀਂ, ਵਪਾਰੀ ਕੋਲ ਕਹਿੰਦਾ ਦੂਜੀ ਹੁੰਦੀ ਆ ਜ਼ਿਆਦਾਤਰ।
ਨਾ, ਇਹ ਤੀਜੇ ਆ ਬਾਈ, ਆਪਾਂ ਕਹਿ ਕੇ ਦੇਵਾਂਗੇ।
ਠੀਕ ਆ ਗੱਲ। ਆ ਮਾਰਦੇ ਮਾਰਦੇ ਲੱਭੀ ਕੈਮਰਾ ਐਂ ਦਿਖਾ ਦੇ ਓਏ, ਸ਼ੌਂਕ ਜੇ ਨਾਲ, ਪੂਰਾ ਸ਼ੌਂਕ ਨਾਲ ਦਿਖਾ ਦੇ, ਮਿੱਤਰ ਵੀ ਨੇ ਤੇਰੇ ਬੰਦੇ ਇਹ, ਇਹੀ ਜਿਹੀ ਗੱਲ ਨਹੀਂ। ਆ ਲਿਆ ਲਿਆ, ਕਿੰਨੇ ਦਿਨ ਰਹਿ ਗਏ ਤੇ?
ਇਹਦੇ ਬਾਈ ਪੰਜ ਦਿਨ ਬਾਕੀ ਨੇ।
ਪੰਜ ਦਿਨ। ਇਧਰਲੇ ਬੰਨੇ ਦੀ ਕੱਢ ਲਓ ਜੀ।
ਹਾਂ,
ਕਿੰਨਾ ਦੁੱਧ ਦੱਸਿਆ ਦੂਜੇ ਸੂਏ?
ਦੁੱਧ ਤੇਰਾਂ ਬਾਈ,
ਦੁੱਧ ਤੇਰਾਂ ਲੀਟਰ ਦੂਜੇ ਸੂਏ, ਤੀਜਾ ਸੂੰਦੀ ਐ ਐਤਕੀ।
ਤੇਰਾਂ ਲੀਟਰ
ਹੈ ਆਸ ਫਿਰ ਕੋਈ ਵੀ ਕਿਲੋ ਦੋ ਕਿਲੋ ਵਧਣ ਦੀ ਉਮੀਦ ਕਹਿ ਲਈਏ।
ਵਧੂ ਬਾਈ, ਤੀਜੇ ਆ ਕੇ ਪੀਕ ਤੇ ਜਾਊ ਡੰਗਰੇ ਮਾ
ਠੀਕ ਆ ਗੱਲ। ਕਮਾਲਾ ਕਮਾਲਾ ਕਮਾਲਾ, ਐ ਨੂੰ ਘੁਮਾ ਕੇ ਲੈ ਚਲੋ ਉਧਰਲੇ ਬੰਨੇ। ਤੇ ਇੱਥੋਂ ਲੱਭੀ ਫੇਸ ਤੇ ਮਾਰਦੀ ਕੈਮਰਾ। ਸਿੰਘ ਐ ਕਹੂੰਗਾ ਜਮਾ ਪਤਲੇ ਸਿੰਗ 'ਚ ਹੀ ਆ ਗਈ ਹੈ ਨਾ, ਸੁਭਾਅ ਦੀ ਠੰਡੀ ਲੱਗਦੀ ਆ।
ਜਮਾ ਬਾਈ ਪੂਰੀ।
ਤੇ ਗੱਬਣ ਇਹ ਵਧੀਆ ਟੀਕਿਆਂ ਤੋਂ ਨੇ?
ਹਾਂ ਬਾਈ, ਗੱਬਣ ਤਿੰਨੇ ਚੰਗੇ ਟੀਕਿਆਂ ਤੋਂ ਨੇ।
ਕੋਈ ਡਿਟੇਲ ਤਾਂ ਨਹੀਂ ਆਪਣੇ ਕੋਲ ਵੀ ਕਿਹੜੇ ਤੋਂ ਐਗਜ਼ੈਕਟ?
ਇਹਦੀ ਹੈਗੀ ਆ ਬਾਈ ਆ ਝੋਟੀ ਦੀ।
ਜਿਹੜੀ ਇੱਕ ਨੰਬਰ ਤੇ ਦਿਖਾਈ ਤੀ ਉਹ ਕਿਹੜੇ ਤੋਂ ਆ?
ਹਾਂ, ਇਹ ਬਾਈ ਨਵਾਬ ਤੋਂ ਗੱਭਣ ਹੈ।
ਠੀਕ ਆ ਗੱਲ।
ਹਾਂ,
ਤੇ ਇਹ ਝੋਟੀ ਕਿੰਨੇ ਦਿਨ ਕੱਢਦੀ ਜਿਹੜੀ ਹੁਣ ਤੋਰੀ ਜਾਂਦੇ ਕੈਮਰੇ ਤੇ?
ਇਹ ਪੰਜ ਦਿਨ ਕੱਢਦੀ ਆ ਬਾਈ।
ਪੰਜ ਦਿਨ। ਆ ਲਿਆ ਲਿਆ ਕੇਰਾਂ ਹੋਰ ਲਿਆ ਇਧਰਲੇ ਬੰਨੇ, ਆਇਆਂ ਨੂੰ ਲੰਬੀ ਚਲਾ ਕੇ ਐਂ ਦੀ ਘੁਮਾ ਕੇ ਬੰਨ੍ਹਦੀ। ਤੇ ਭਾਰ ਬੋਝ ਦੀ ਥਣਾ ਥੁਣਾ ਦੀ ਗਰੰਟੀ ਰਹੂਗੀ
ਹਾਂ ਬਾਈ, ਭਾਰ ਦੀ ਗਾਰੰਟੀ ਆ, ਥਣਾਂ ਦੀ ਗਾਰੰਟੀ ਆ
ਜੇ ਕਿਸੇ ਭਰਾ ਨੇ ਮੈਂ ਕਹਿ ਲਾਂ ਵੀ ਆਨਲਾਈਨ ਮੰਗਾਉਣੀ ਆ?
ਬਾਈ, ਬੇਚੈਨ ਹੋ ਕੇ ਮੰਗਵਾ ਲੇ।
ਠੀਕ ਆ ਗੱਲ। ਪਰ ਜ਼ਿਆਦਾ ਬੇਨਤੀ ਭਰਾਵਾਂ ਨੂੰ ਇਹ ਕਰਦਾ ਹੁੰਨਾ ਮੈਂ ਵੀ ਜਿਹੜਾ ਗੱਬਣ ਪਸ਼ੂ ਹੈ, ਚਾਹੇ ਨੇੜੇ ਆ ਕੇ ਹਨਾ ਮਾਲਕ ਦੇ ਘਰੋਂ ਕੇਰਾਂ ਪਾਸ ਕਰਕੇ ਲੈ ਜੇ, ਉੱਥੇ ਮਾਲਕ ਦੀ ਜ਼ਿੰਮੇਵਾਰੀ ਵੀ ਖਤਮ ਹੋ ਜਾਂਦੀ ਆ ਤੇ ਲਿਜਾਣ ਵਾਲੇ ਦੀ ਜ਼ਿੰਮੇਵਾਰੀ ਆਪਦੀ ਬਣ ਜਾਂਦੀ ਆ ਚੀਜ਼ ਦੀ।
ਹਾਂ ਹਾਂ ਜੀ, ਹਾਂ ਹਾਂ ਹਾਂ, ਆਪਦੀ ਬਣ ਜਾਂਦੀ ਆ।
ਤੇ ਦੁੱਧ ਲੰਮਾ ਸਮਾਂ ਦੇਊਗੀ?
ਦੁੱਧ ਬਾਈ ਛੇ ਮਹੀਨੇ ਦਿੰਦੀ ਆ ਗੱਭਣ ਹੋ ਕੇ ਵੀ।
ਠੀਕ ਆ ਗੱਲ। ਆ ਛੇ ਮਹੀਨੇ ਸੱਤ ਮਹੀਨੇ ਲਗਭਗ ਬਾਈ ਕਹਿੰਦਾ ਦੁੱਧ ਦਿੰਦੀ ਆ। ਬਰੀਕ ਇਹ ਵੀ ਲੱਭੀ ਕਰਾ ਦੀ ਇੱਕ ਫੁੱਲ ਆ ਗਈ, ਮੋਟਾਪਨ ਨਹੀਂ ਹੈਗਾ ਕਿਤੇ ਵੀ। ਤੇ ਕੁਆਲਿਟੀ ਤੁਹਾਨੂੰ ਇਹ ਦੱਸ ਦੂੰਗਾ, ਜੇ ਮਾਨਸਾ ਜ਼ਿਲ੍ਹਾ ਹੋ ਗਿਆ, ਬਠਿੰਡਾ ਜ਼ਿਲ੍ਹਾ ਹੋ ਗਿਆ ਨਾ, ਇੱਥੇ ਜਿਹੜੀ ਮੱਝਾਂ ਦੀ ਕੁਆਲਿਟੀ ਆ, ਹਰਿਆਣੇ ਦੀਆਂ ਟੱਕਰ ਦੀਆਂ ਮੱਝਾਂ ਦੀ ਕੁਆਲਿਟੀ, ਜਿਵੇਂ ਪੁਰਾਣੇ ਰਵੇ ਪੁਰਾਣੇ ਰਵੇ ਇਸ ਏਰੀਏ 'ਚ, ਇਹ ਮੰਨ ਲਓ ਸਾਈਡ ਪਾਸਾ ਕੋਈ ਸੌ ਦੀ ਸੌ ਰਹੂਗੀ।
ਹਾਂ ਹਾਂ ਬਾਈ। ਨਾ ਬਾਈ, ਇੱਕ ਪਰਸੈਂਟ ਵੀ ਨਹੀਂ, ਸੌ ਦੀ ਸੌ ਰਹੂਗੀ।
ਠੀਕ ਆ ਗੱਲ। ਉਹ ਠੰਡੀ ਇਹ ਵੀ ਪੂਰੀ ਆ ਨਾ।
ਕੂਨੀ ਆ ਬਾਈ ਝੋਟੀ ਇਹ ਵੀ।
ਕਿੰਨੇ ਪੈਸੇ ਇਹਦੇ?
ਇਹ ਬਾਈ ਹਾਂ ਨਾ ਆਪਾਂ ਇੱਕ ਤੀਹ ਦੀ ਦੇ ਦਾਂਗੇ, ਤੀਹ ਹਜ਼ਾਰ ਦੀ,
ਇੱਕ ਲੱਖ ਤੇ ਇਹ ਇੱਕ ਤੀਹ ਦੀ ਦੇ ਦਾਂਗੇ ਤੇ ਆਹ ਦੇ ਦਾਂਗੇ ਇੱਕ ਲੱਖ ਤੇ।
ਇੱਕ ਪੈਂਹਠ ਹਜ਼ਾਰ ਦੀ
ਹਾਂ, ਇਹਦੇ ਬਾਈ ਕਹਿੰਦਾ ਲੱਗਿਆ ਨਵਾਬ ਦਾ ਸੀਮਨ ਹਨਾ।
ਨਵਾਬ ਦਾ ਜੀ।
ਜੇ ਕੋਈ ਦੋਨੀ ਲੈਂਦਾ ਹੋਇਆ ਭਰਾ ਜੋੜੇ ਚੋਂ, ਕਰਦਾ ਕਰਦਾ ਹੈ ਕੰਸੈਸ਼ਨ, ਜਾਂ ਕਹਿ ਲਈਏ ਕੋਈ ਦੋ ਸੌ ਕਿਲੋਮੀਟਰ ਜੋੜਾ ਪਹੁੰਚ ਕਰਾ ਲੇ ਉਨੀ ਰੁਪਈਆਂ 'ਚ।
ਦੋਨੇ ਦੇ ਦਾਂਗੇ ਬਾਈ, ਰਿਆਇਤ ਕਰ ਦਾਂਗੇ ਮੌਕੇ ਤੇ। ਹਾਂ, ਕਰ ਦਾਂਗੇ ਬਾਈ, ਮਾਨ ਤਾਨ ਮਾਨ ਤਾਨ ਕਰ ਦਾਂਗੇ।
ਠੀਕ ਹੈ ਗੱਲ। ਤੇ ਹੁਣ ਲੱਭੀ ਮਾਰਦੇ ਤਿੰਨ ਨੰਬਰ ਵਾਲੀ ਤੇ ਕੈਮਰਾ, ਫੇਸ ਤੋਂ ਲਾ ਕੇ ਬਾਡੀ ਤੋਂ ਲਾ ਕੇ ਤਸੱਲੀ ਐਨ ਫੁੱਲ ਕਰਾ ਦੇ ਜਿੰਨੀ ਕਹਿੰਦੇ ਹੁੰਦੇ ਆ। ਇੱਥੋਂ ਮਾਰਦੀ ਕੈਮਰਾ ਆ, ਤੋੜ ਦੋ ਜੀ ਖੋਲ ਕੇ। ਇਹ ਵੀ ਫੁੱਲ ਵੱਡੀ ਆ ਗਈ ਹੈ ਨਾ ਵਜਨ ਵਾਲੀ।
ਹਾਂ ਬਾਈ, ਇਹ ਫੁੱਲ ਵੱਡੀ ਆ।
ਇਹਦਾ ਸੂਆ?
ਹਾਂ, ਇਹਦਾ ਵੀ ਤੀਜਾ ਸੂਆ ਬਾਈ।
ਸੂਆ ਤੀਜਾ ਆ ਸੂਆ ਬਾਈ ਕਹਿੰਦਾ ਇਹਦਾ ਵੀ ਤੀਸਰਾ।
ਹਾਂ,
ਥਣ ਲੇਵਾ ਦਿਖਾ ਦੀ ਲੱਭੀ, ਜਮਾਂ ਐਨ ਸਾਫ ਆ ਗਈ, ਐਂ ਦੀ ਇਹ ਲੈ ਚੱਲੀ ਬਾਈ ਇਧਰਲੇ ਬੰਨੇ ਕੱਢ ਕੇ। ਤੇ ਸੂਆ ਆ ਗਈ ਬਾਈ ਕਹਿੰਦਾ ਤੀਜਾ, ਤੇ ਵੱਡੀ ਫੁੱਲ, ਵਜਨ ਵੀ ਫੁੱਲ ਤੇ ਲੇਵਾ ਵੀ ਫਿਰ ਤੁਹਾਨੂੰ ਇਹ ਕਵਾਂਗੇ ਮੰਨ ਲਓ ਬਟਨ ਵਾਲਾ ਲੇਵਾ ਆ ਗਿਆ, ਫੜਾਕੇ ਵਾਲਾ ਲੇਵਾ ਆ ਗਿਆ, ਲੰਬੀ ਲੰਬੀ ਕਰ ਸਕਦੇ ਹੋ ਚੈੱਕ। ਇਹ ਬਾਈ ਕਹਿੰਦਾ ਥੋੜਾ ਜਿਹਾ ਕਈ ਵਾਰੀ ਕਿਸੇ ਸੱਜਣ ਦੇ ਨਾ ਘਰੋਂ ਪਸ਼ੂ ਘੱਟ ਕੱਢੇ ਹੁੰਦੇ ਆ, ਪਰ ਕੁਆਲਿਟੀ ਬਾਹਲੀ ਚੰਗੀ ਆ ਮੈਂ ਇਹਦੀ, ਇੱਥੋਂ ਕਰ ਸਕਦੇ ਹੋ ਚੈੱਕ। ਲੈ ਚੱਲ ਲੈ ਚੱਲ ਅੰਦਰ, ਪਰੇਸ਼ਾਨ ਨਾ ਕਰ, ਲੈ ਚੱਲ ਲੈ ਚੱਲ ਘੁਮਾ ਕੇ, ਕੋਈ ਗੱਲ ਨਹੀਂ। ਕਿੰਨੇ ਦਿਨ ਕੱਢੂਗੀ ਇਹ?
ਇਹ ਬਾਈ ਚਾਰ ਪੰਜ ਦਿਨ ਇਹ ਕੱਢਦੀ ਆ।
ਚਾਰ ਪੰਜ ਦਿਨ ਕੱਢਦੀ ਆ।
ਹਾਂ।
ਇਹਦਾ ਕਿੰਨਾ ਦੁੱਧ ਦੱਸਿਆ?
ਇਹਨੇ ਬਾਈ ਚੌਦਾਂ ਦਿੱਤਾ ਪਿਛਲੇ ਸੂਏ।
ਚੌਦਾਂ ਲੀਟਰ। ਤੇ ਕੁਆਲਿਟੀ ਚੰਗੀ ਆ, ਕੁਆਲਿਟੀ ਫੁੱਲ ਟੌਪ ਦੀ ਆ।
ਹਾਂ, ਕੁਆਲਿਟੀ ਚੰਗੀ ਆ।
ਜਿਹੜੇ ਸੱਜਣ ਨੇ ਕਹਿ ਲਈਏ ਬਰੀਡ ਤੇ ਕੰਮ ਕਰਨਾ, ਬੱਚੇ ਲੈਣੇ ਆ, ਆ ਬੱਚੇ ਪਾਉਣ ਵਾਲੀ ਮੱਝ ਆ। ਤੇ ਦੁੱਧ ਇਹ ਮੰਨ ਲਓ ਵੀ ਸਾਰੀਆਂ ਮੱਝਾਂ ਬਾਈ ਕਹਿੰਦਾ ਲੰਮਾ ਟਾਈਮ ਹੀ ਦਿੰਦੀਆਂ ਨੇ। ਤੇ ਇੱਥੇ ਤੋਂ ਇਹਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਫੇਸ ਤੋਂ ਲਾ ਕੇ, ਬਾਡੀ ਤੋਂ ਲਾ ਕੇ ਤੇ ਥਣ ਲੇਵੇ ਦੀ ਬਿਲਕੁਲ ਸਾਫ਼ ਆ ਗਈ। ਲੈ ਲੱਭੀ ਐਨ ਕਰਾ ਦੇ ਤਸੱਲੀ ਜੀ ਹਰੇਕ ਪੱਖ ਤੋਂ। ਕਿੰਨਾ ਚੌਦਾਂ ਕਿਲੋ ਦੱਸਿਆ ਇਹਦਾ?
ਚੌਦਾਂ ਦਿੱਤਾ ਬਾਈ। ਹਾਂ, ਪਿਛਲੇ ਸੂਏ।
ਇਹਦਾ ਤਾਂ ਨਹੀਂ ਸੀਮਨ ਦੀ ਡਿਟੇਲ ਪਤਾ ਵੀ ਕਿਹੜਾ ਲੱਗਿਆ।
ਨਾ, ਇਹਦੀ ਨਹੀਂ ਬਾਈ ਆਪਾਂ ਨੂੰ ਪਤਾ।
ਉਹ ਸਾਮੀਆਂ ਸੂਮੀਆਂ ਤਾਂ ਚੰਗੀਆਂ ਹੋਈਆਂ ਹਨਾ।
ਸਮਾਈ ਚ ਅਸੀਂ ਆਮ ਅੱਜ ਬਾਈ।
ਆ ਪੂਰੀ ਸਮਾਈ ਚਵਾਈ ਹੋਈ ਆ। ਇੱਥੋਂ ਇੱਥੋਂ ਕਰਾ ਦੀ ਲੱਭੀ ਚੈੱਕ। ਇਹ ਆ ਗਈ ਜੈਡ ਬਲੈਕ। ਇੱਥੋਂ ਦੇ ਆਰਡਰ ਤੇ ਮਾਰਦੀ ਕੈਮਰਾ ਜਦੋਂ ਇੱਧਰਲੇ ਬੰਨੇ ਜਾਊਗੀ। ਉਹ ਠੰਡੀ ਆ, ਥੋੜਾ ਡਰਦੀ ਆ ਉੱਪਰੇ ਕਰਕੇ ਨਾ।
ਡਰਦੀ ਆ ਬਾਈ, ਹਾਂ।
ਇਹ ਇੱਥੇ ਇੱਥੇ ਲਿਆ, ਇਹ ਇੱਥੋਂ ਇੱਥੋਂ ਕਰਾ ਦੇ ਚੈੱਕ। ਸਾਈਡ ਸੱਪਾ ਤਾਂ ਨਹੀਂ ਕਰਦੀ?
ਨਾ ਬਾਈ, ਜਮਾ ਨਹੀਂ, ਜਮਾ ਬਾਈ ਗਰੰਟੀ।
ਪਾਸੇ ਪੂਸੇ ਵਾਲੀ ਗਾਰੰਟੀ ਰਹੂਗੀ। ਕਿੰਨੇ ਪੈਸੇ ਇਹਦੇ?
ਇੱਕ ਚਾਲੀ ਦੀ ਹਾਂ ਨਾ ਬਾਈ।
ਇੱਕ ਲੱਖ ਤੇ
ਇੱਕ ਲੱਖ ਚਾਲੀ ਹਜ਼ਾਰ ਦੀ।
ਇਹ ਇੱਕ ਚਾਲੀ ਦੀ ਹੋ ਗਈ ਆ ਮੇਰਾ ਖਿਆਲ ਆ ਦੋ ਨੰਬਰ ਵਾਲੀ ਇੱਕ ਇੱਕ ਤੀਹ ਦੀ, ਉਹ ਇੱਕ ਪੈਂਹਠ ਦੀ ਆ।
ਤੀਹ ਦੀ। ਇੱਕ ਪੈਂਹਠ ਦੀ ਦੇ ਦਾਂਗੇ ਬਾਈ।
ਰੇਟ ਇਹ ਮੰਨ ਲਓ ਵੀ ਹਰੇਕ ਬੰਦੇ ਦੀ ਪਹੁੰਚ ਜੀ ਵਾਲਾ ਰੇਟ ਹੀ ਰਹੂਗਾ ਕੁਆਲਿਟੀ ਦੇ ਹਿਸਾਬ ਨਾਲ। ਨੰਬਰ ਕਿਹੜਾ ਹੋਰ ਬੋਲ ਦਿਓ ਜੀ।
ਹਾਂ ਹਾਂ। ਨੰਬਰ ਬਾਈ ਸਤਾਨਵੇਂ ਸੱਤ ਚੁਰਾਨਵੇਂ ਬਿਆਸੀ ਜ਼ੀਰੋ ਸੱਤਰ।
ਹਾਂਜੀ, ਸਤਾਨਵੇਂ ਸੱਤ ਚੁਰਾਨਵੇਂ ਬਿਆਸੀ ਜ਼ੀਰੋ ਸੱਤਰ ਬਾਈ ਦਾ ਨੰਬਰ ਆ।
ਜ਼ੀਰੋ ਸੱਤਰ ਜੀ।
ਪਿੰਡ ਬੱਛੂਆਣਾ, ਤਹਿਸੀਲ ਬੁਢਲਾਡਾ ਮੰਡੀ ਤੇ ਜ਼ਿਲ੍ਹਾ ਬਾਈ ਨੂੰ ਰਹਿ ਜੂਗਾ ਸੱਜਣੋ ਮਾਨਸਾ। ਝੋਟੀਆਂ ਤਿੰਨ ਦਿਖਾਤੀਆਂ। ਜਿਹੜਾ ਵੀ ਪਸ਼ੂ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਲੈ ਜਿਓ। ਧੰਨਵਾਦ ਜੀ।